ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਾਜਵੀਰ ਨੂੰ ਪਹੁੰਚ ਚੁੱਕੇ ਆਪਾਂ ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਤੇ ਅੱਜ ਵੀ ਨੇ ਕੋਈ ਛੇ ਸੱਤ ਲਗਭਗ ਪਸ਼ੂ ਸੇਲ ਆ। ਚਲੋ ਗਾਵੇਂ ਬੜੀਆਂ ਟੌਪ ਟੌਪ ਦੇ, ਪਰ ਭਾ ਨਿੱਕੇ ਨਿੱਕੇ ਹੋਣੇ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਹੋਰ ਸੁਣਾ ਬਾਈ ਜੀ? ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ
ਸਤਿ ਸ਼੍ਰੀ ਅਕਾਲ ਮਹਾਰਾਜ। ਠੀਕ ਠਾਕ, ਵਧੀਆ ਜੀ,
ਕਿਵੇਂ ਕਿਵੇਂ ਚੱਲ ਰਿਹਾ ਕੰਮ?
ਵਧੀਆ ਵਧੀਆ ਸੰਦੀਪ ਜੀ, ਬੜੀ ਕਿਰਪਾ ਮਹਾਰਾਜ ਦੀ।
ਵਧੀਆ ਜੀ।
ਵੇਖਿਆ ਮਾਲ?
ਐ ਮੈਂ ਨਾ ਕੋਈ ਚੱਕਰ ਹੀ ਨਹੀਂ ਤੇ ਮਿੰਟੋ ਮਿੰਟ ਹੀ ਗਏ। ਭਾਅ ਵੀ ਆਪਣੇ ਸੰਦੀਪ ਜੀ ਬਿਲਕੁਲ ਜਾਇਜ਼ ਹੀ ਆ, ਜਿੱਦਾਂ ਤੁਰੇ ਆਉਂਦੀਆਂ ਉਦਾਂ ਹੀ ਤੁਰੀਆਂ ਜਾਣੀਆਂ ਆਪਾਂ।
ਹਾਂ ਬਿਲਕੁਲ ਜੀ ਬਿਲਕੁਲ।
ਬਿਲਕੁਲ ਬਿਲਕੁਲ, ਹੋਰ ਨਵੀਆਂ ਲੈ ਆਈਦੇ ਆ।
ਅੱਛਾ ਜੈ ਨਵੀਆਂ ਲਿਆਓਗੇ ਨਾ ਜੀ, ਪੁਰਾਣੀਆਂ ਚੱਕੀ ਚਲੋ ਫਟੇ ਟਾਈਮ ਸਰ ਜੀ।
ਬਿਲਕੁਲ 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 ਜੀ। ਵੇਖੋ ਇਹ ਜੇ ਇੱਕ ਨੂੰ ਬੰਨ ਕੇ ਬੈਠੇ ਨਾ ਕੋਈ ਫਾਇਦਾ ਨਹੀਂ।
ਉਹ ਤਾਂ ਫਾਇਦਾ ਹੀ ਨਹੀਂ ਜੀ। ਨਹੀਂ ਨਹੀਂ ਬਿਲਕੁਲ ਨਹੀਂ ਫਾਇਦਾ ਬਾਈ।
ਹਾਂਜੀ ਹਾਂਜੀ ਸੰਦੀਪ, ਹਾਂਜੀ ਹਾਂਜੀ ਸੰਦੀਪ ਜੀ।
ਤੇ ਅੱਜ ਬਾਈ ਜੀ ਫਿਰ?
ਅੱਜ ਆਪਣੇ ਤੋਂ ਹੈਗੀਆਂ ਪੰਜ ਗਾਈਆਂ, ਦੋ ਸੂਈਆਂ, ਤਿੰਨ ਗੱਭਣਾਂ ਵਾ ਤੇ ਦੋ ਮਹੀਂ ਗੱਭਣਾਂ ਵੱਡੀਆਂ।
ਹਾਂਜੀ, ਤੇ ਚਲੋ ਕਰੀਏ ਸ਼ੁਰੂ ਫਿਰ।
ਹਾਂਜੀ ਕਰੀਏ ਸ਼ੁਰੂ ਸੰਦੀਪ।
ਆ ਜਾਓ ਫਿਰ, ਇੱਧਰ ਹੀ ਆ ਜਾਓ ਫਿਰ।
ਇੱਧਰ ਆ, ਇੱਧਰੋਂ ਆਏ ਨੇ। ਇਹ ਵਛੀ ਸੰਦੀਪ ਜੀ ਦੂਜਾ ਸੂਆ, ਇਹ ਸਾਂਭੀ ਮਾੜੀ ਜੀ ਕਿਸੇ ਨੇ ਘੱਟ ਆ, ਵਛੀ ਤੇ ਬਹੁਤ ਜ਼ਿਆਦੀ ਵਧੀਆ ਏ ਤੇ ਕੱਚੀ ਕੱਚੀ ਆ ਸਿਰਫ ਥੋੜੀ ਜਿਹੀ।
ਅੱਛਾ ਹੂੰ
ਵੇਖ ਵੇਖ ਸੰਦੀਪ ਬੂਥੀ ਵੇਖ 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 ਵੇਖ, ਇਸੇ ਸਾਂਭੀ ਥੋੜੀ ਘੱਟ ਆ,
ਠੀਕ, ਆ ਜਾਓ। ਵਿਖਾਓ ਜੀ ਬੂਥੀ ਬਾਤੀ ਕਰਾ ਲਓ ਜੀ, ਵੇਖੋ ਤੋਰੋ, ਦਿਖਾਓ ਕੈਮਰਾਮੈਨ ਜੀ ਚੰਗੀ ਤਰ੍ਹਾਂ ਕਰਾ ਆ।
ਹਲੇ ਕੱਚੀ ਆ ਵਛੀ।
ਤੇ ਬਾਈ ਜੀ ਫਿਰ ਕਿੰਨਾ ਕਰ ਜੂ ਦੁੱਧ?
ਥਣ ਭਾਂਡਾ ਬਹੁਤ ਸੋਹਣਾ ਵਾ ਸੰਦੀਪ ਜੀ, ਜ਼ਿਆਦਾ ਨਹੀਂ ਤੇ ਚੌਦਾਂ ਪੰਦਰਾਂ ਕਿਲੋ ਇਹਨੂੰ ਕੀ ਜਾਂਦਾ।
ਚੌਦਾਂ ਪੰਦਰਾਂ। ਤੋਰੋ
ਉਹ ਪੁਰਾਣੀ ਫੜੋ।
ਹਾਂ ਜੇ ਸਾਂਭੀ ਸੁੰਭੀ ਕਿਸੇ ਨੇ ਚੰਗੀ ਹੁੰਦੀ ਫੇਰ ਭਾਵੇਂ ਵੀਹ ਵੀ ਦੇ ਦਿੰਦੀ, ਪਰ ਇਹਨਾਂ ਤੇ ਸੰਦੀਪ ਜੀ ਦੇਣਾ ਹੱਕ ਦਾ ਬਣਦਾ।
ਚੱਲ ਕਰਮਾਂ ਦੀ। ਬਿਲ ਬਿਲਕੁਲ ਜੀ ਬਿਲਕੁਲ, ਜੇ ਹੱਕ ਬਣਦਾ ਬਾਈ ਜੀ ਬਣਦਾ।
ਹਾਂਜੀ
ਆ ਜਾਓ, ਵਿਖਾਓ ਮੂੰਹ ਮਾਰ ਚੰਗੀ ਤਰ੍ਹਾਂ ਕਰਾ।
ਐ ਬੁਖਾਰ ਆ ਕਰੀ ਬੂਥੀ ਵੇ।
ਹੂੰ, ਵੇਖੋ ਚੱਲਾਂ ਦੇ ਐ ਸੋਹਣੀ ਬੈਠ ਨਾਲ ਹਨਾ।
ਮੈਂ ਨਾ ਫਿਰ ਠੰਡੀ ਸੀ ਸੰਦੀਪ ਜੀ, ਕੋਈ ਇਹ ਥੋੜੀ ਲੈ ਲੈ
ਹੂੰ, ਅਜੇ ਕੱਟ ਆ ਵੀ ਜਾਲੇ ਵਿੱਚ ਹੋਣੇ ਪਾ ਲੈ ਕੱਟ। ਹਾਂ ਲਓ ਛੁੱਟੀ ਫੜਾ ਦੋ ਬਾਈ। ਹਾਂਜੀ ਫਿਰ
ਸੰਦੀਪ ਜੀ, ਮੁੱਲ ਤੇ ਜੀ ਕਰਦਾ ਇਹਦਾ ਚਾਲੀ ਕਰ ਲਈਏ, ਪਰ ਦੋ ਹਜ਼ਾਰ ਵਿੱਚੋਂ ਛੱਡ ਦਾਂਗੇ ਅਠੱਤੀ ਦੀ।
ਹੂੰ ਕਰ ਦਈਏ ਹੋਰ
ਛੱਤੀ ਦੀ ਦੇ ਦਾਂਗੇ,
ਪੂਰੇ ਪੈਂਤੀ ਦੀ
ਠੀਕ ਹੈ ਜੀ,
ਦੇ ਦਾਂਗੇ,
ਜਾਣ ਦੋ।
ਜਾਣ ਦੋ।
ਪੈਂਤੀ ਹਜ਼ਾਰ ਵਿੱਚ ਮਾਨਤਨ ਕਰ ਦੇਣਾ ਤੁਹਾਡਾ ਹੋਰ।
ਕਰ ਦਾਂਗੇ ਜੀ, ਕਰ ਦਾਂਗੇ।
ਬਿਲਕੁਲ ਬਿਲਕੁਲ ਕਰਦਾ ਕਰਾਂ ਸੰਦੀਪ ਜੀ, ਉਹਦਾ ਜਿਹੜਾ ਵੀ ਭੈਣ ਭਰਾ ਆਊਗਾ ਕਰਾਂ ਕਰਾਂਗੇ।
ਹਾਂ ਬਸ ਚਲੋ।
ਆ ਸੰਦੀਪ ਜੀ,
ਆਹ ਵੈੜ ਕੱਲ ਦੀ ਸੂਈ ਜੇ ਤੇ ਦੁੱਧ ਇਹਦੇ ਕੋਲੋਂ ਹੁਣ ਬੋਲਾ ਹੀ ਆ ਹਲੇ
ਅੱਛਾ ਜੀ, ਅੱਛਾ ਬੋਲਾ ਹੀ ਆ
ਦਸ ਕਿਲੋ ਦੀ ਐ ਗਰੰਟਡ ਹੋਊਗੀ,
ਗਰੰਟਡ।
ਦਸ ਕਿਲੋ ਦੀ।
ਹਾਂਜੀ ਹੋਊਗਾ ਵੱਧ, ਪਰ ਆਪਾਂ ਕਿਲੋ ਕਿਲੋ ਘੱਟ ਤਾਂ ਦੱਸਣਾ ਸੰਦੀਪ ਜੀ, ਕੋਈ ਕੱਲ ਨੂੰ ਵੀਰ ਆ ਕੇ ਚੋਵੇ ਤੈਨੂੰ ਇਹ ਨਾ ਫੋਨ ਕਰੇ ਵੀ ਸੰਦੀਪ ਉਹ ਦਸਾਂ ਦੇ ਹੀ ਅੱਠ ਨਿਕਲਿਆ,
ਦਸ ਕਿਲੋ ਬੜਾ ਗਰੰਟਡ ਹੋਊਗਾ।
ਹਾਂ ਬਿਲਕੁਲ ਜੀ।
ਉਹ ਕੰਮ ਨਾ ਹੋਵੇ।
ਨਾ ਨਾ ਇਹ ਬੱਚਾ ਚੋਬਰ
ਹਾਂਜੀ ਵੱਛਾ ਵੱਛਾ।
ਅੱਛਾ ਜੀ,
ਚੱਲਣ ਦੇ ਕਰਾਂ ਦੇ।
ਹਾਂਜੀ ਹਾਂਜੀ
ਆ ਵੇਖੀ ਜੋ ਰੰਗ ਵੇਖੋ, ਸੋਹਣੀ ਵੈੜ ਤੇ ਨਾਲੇ ਐ ਚਵਾਈ ਤੇ ਹੋਰ ਵਧੀਆ ਜੀ ਸੋਨੇ ਜੀ।
ਆਈ ਫੜ ਲਿਓ। ਚਵਾਈ ਇੱਕ ਨੰਬਰ ਹੋਊਗੀ ਜੀ। ਚਵਾਈ ਦਾ ਜੇ ਮਾੜਾ ਹੋਊਗਾ ਤਾਂ ਪਾਉਣਾ ਹੀ ਨਹੀਂ ਵੀਡੀਓ 'ਚ।
ਚੱਲਣ ਦੇ ਕਰਾਂ ਦੇ। ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਸਹੀ ਗੱਲ ਆ ਆਪਣੀ।
ਹਾਂ
ਚਲੋ ਖੋਲੀ ਖੋਲੀ ਲੋ ਤੋਰੋ, ਵੇਖੋ ਮੂੰਹ ਮਾ ਦਿਖਾਓ ਪਹਿਲੋਂ। ਆ ਲਓ ਜੀ ਫੜੋ, ਤੋਰੋ ਕਰਾ ਦੇ, ਚੱਲ ਕਰਾ ਦੇ। ਧਿਆਨ ਰੰਗ ਵੇਖੋ ਬੈਠ ਦਾ ਕਿੱਡਾ ਸੋਹਣਾ ਕਿ ਨਹੀਂ
ਇਹ ਸੰਦੀਪ ਐ ਮੈਂ ਨਾ
ਜੱਜੀ ਪਈ ਹੈਗੀ।
ਮੈਂ ਨਾ ਕੋਈ ਗੱਲ ਹੀ ਨਹੀਂ ਕਿ ਸੰਦੀਪ ਜੀ, ਦੁੱਧ ਤਾਂ ਘੱਟ ਦੱਸਣਾ ਵਾ ਕਿਲੋ ਕਿਲੋ ਵੀ ਕਿਸੇ ਵੇਲੇ ਮਤਲਬ ਡੰਗਰ ਉੱਪਰਲੀ ਥਾਂ ਜ਼ਿਆਦਾ ਜਾਂਦਾ ਨਾ ਤੇ ਕਿਲੋ ਖੰਡ ਦਾ ਫਰਕ ਪੈ ਜਾਂਦਾ, ਤੇ ਜਦੋਂ ਕਿਲੋ ਖੰਡ ਦਾ ਫਰਕ ਪੈ ਜਾਂਦਾ, ਜੇ ਮੰਨ ਲਓ ਦਸ ਹੀ ਦੱਸਿਆ ਤੇ ਅਗਲੇ ਬੰਨੇ ਨੌ ਵੀ ਨਿਕਲ ਆਇਆ ਨਾ, ਅਗਲੇ ਦਾ ਦਿਲ ਟੁੱਟ ਜਾਂਦਾ ਯਾਰ, ਕਿਉਂਕਿ ਅਗਲੇ ਨੇ ਰਕਮ ਲਾ ਕੇ ਖਰੀਦੀ ਦੇ।
ਹਾਂ ਹਾਂਜੀ ਹਾਂ, ਬਸ ਜੀ ਬਸ। ਹਾਂਜੀ, ਹੂੰ ਟੁੱਟ ਟੁੱਟ ਜਾਂਦਾ ਭਾਜੀ। ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਫਿਰ ਇਹ ਕਰਕੇ ਘੱਟ ਦੱਸੋ, ਅਗਲੇ ਦਾ ਹੌਸਲਾ ਵਧਿਆ ਰਹਿੰਦਾ।
ਬੋਲੋ।
ਸੰਦੀਪ ਜੀ, ਮੁੱਲ ਤੇ ਇਹਦਾ ਹੈਗਾ ਜੇ ਸੰਤਾਲੀ ਹਜ਼ਾਰ, ਦੋ ਛੋੜ ਪੰਤਾਲੀ।
ਹਾਂਜੀ, ਪੰਤਾਲੀ,
ਦੋ ਹੋਰ ਛੱਡ ਦਾਂਗੇ।
ਤਰਤਾਲੀ, ਪੂਰੇ ਹੀ ਚਾਲੀ, ਚਾਲੀ ਹਜ਼ਾਰ ਦੀ।
ਹਾਂਜੀ, ਠੀਕ ਹੈ ਜੀ,
ਉਹਦੇ ਜੀ ਮਾਨ ਦਾ ਫੁੱਲ ਫੁੱਲ ਕਰ ਦੇਣਾ ਇਹਨਾਂ ਨੇ।
ਠੀਕ ਹੈ ਜੀ।
ਚਲੋ ਜੀ, ਆ ਜਾਓ ਕਰਾਂ ਜੀ।
ਇਹਦੇ ਪਿੱਛੇ ਵਸ਼ੀ ਨੇ ਵੀ ਕੱਲ ਦੀ ਵੈੜ ਸੂਈ ਜੀ।
ਇਹ ਵੀ ਕੱਲ ਦੀ ਵੈੜ ਦੇ ਵੈੜ ਆ, ਵੇਖੋ ਇਹਦਾ ਐ ਕਹਿੰਦੇ ਵੈੜ ਨਹੀਂ ਮਿਲਦੀਆਂ ਆ, ਪੰਜ ਪੰਜ ਖੜੀਆਂ ਇੱਥੇ ਵੈੜਾਂ
ਹਾਂਜੀ, ਮੈਂ ਨਾ ਬਿਲਕੁਲ ਬਿਲਕੁਲ ਸੰਦੀਪ ਹੈ, ਇਹ ਨਹੀਂ ਕੋਈ ਵੀ ਬੁੱਢੜ ਵੈੜ ਆ, ਸਾਰੀਆਂ ਦੁੱਜਣਾ ਵਸੀਆਂ, ਕੋਈ ਪਹਿਲਣ ਕੋਈ ਦੁੱਜਣਾ ਐਵੇਂ।
ਆ ਲੈ ਵੇ ਲਓ। ਐ ਜਵਾਨੀ ਵਿੱਚ ਕੇ ਜਵਾਨੀ ਚ ਵੇਖ ਮਸਤਾਨੀਆਂ ਚੀਜ਼ਾਂ।
ਥਣ ਭਾਂਡਾ ਵੇ ਸੰਦੀਪ, ਇਹਨੂੰ ਕਿਦਾਂ ਐ ਵੇ ਲੱਗੇ ਥਣ
ਇਹ ਥਣ ਖੜ ਜਾ, ਖੜ ਖੜ, ਖਾਓ ਮੜਾ, ਖਾਓ ਮੜਾ ਥਣ ਦਿਖਾਓ।
ਖੜ ਜਾ, ਖੜ ਜਾ, ਖੜ ਜਾ।
ਆ ਵੇਖੋ, ਵੇਖੋ ਥਣ, ਕੁਆਲਿਟੀ ਹੈ ਪੂਰੀ ਥਣ ਦੀ। ਆ ਜਾਓ,
ਵੇ ਬੂਥੀ ਬਾਤੀ ਵੇ ਐ।
ਮੂੰਹ ਵੇਖੋ ਕਰਾਂ ਦੀ। ਨਹੀਂ ਠੀਕ ਹੈ ਬਾਈ ਜੀ, ਫਿਰ ਪਰ ਹੁਣ ਫਿਰ ਤੁਰ ਫਿਰ ਕੇ ਲੱਭਣੀਆਂ ਪੈਂਦੀਆਂ ਜੀ ਫਿਰ। ਲਓ ਜੀ, ਤੁਰ ਫਿਰ ਕੇ ਲੱਭਣੀਆਂ ਪੈਂਦੀਆਂ।
ਬਸ ਬਸ, ਤੁਰ ਫਿਰ ਕੇ ਲੱਭਣੀਆਂ ਪੈਂਦੀਆਂ
ਬਿਲਕੁਲ ਜੀ।
ਹਾਂ ਆਹੋ,
ਜੀ। ਲੇਟ ਤੇ ਹੋ ਗਈ ਇੱਕ ਵੀਡੀਓ, ਪਰ ਆਪਾਂ ਲੱਭਿਆ ਤੁਰ ਫਿਰ ਕੇ ਆ।
ਬਸ ਬਸ। ਹਾਂਜੀ ਬਾਰਾ।
ਮੁੱਲ ਤੇ ਸੰਦੀਪ ਪੰਜਾਹ, ਦੋ ਛੱਡ ਦਾਂਗੇ ਅੜਤਾਲੀ ਦੇ ਦੀ,
ਹਾਂ, ਅੜਤਾਲੀ, ਪੰਤਾਲੀ ਦੀ, ਚੁਤਾਲੀ ਦੀ।
ਪੰਤਾਲੀ ਦੀ ਦੇ ਦਾਂਗੇ ਜੇ,
ਤਰਤਾਲੀ ਦੀ,
ਵਾਹ ਜੀ ਵਾਹ।
ਜਾਂ ਬਤਾਲੀ ਦੀ ਆਣਾ ਕਰ ਦਾਂਗੇ।
ਬਤਾਲੀ ਦੀ ਆਣਾ ਜੇ ਜਾਓ।
ਹਾਂ,
ਚਲੋ ਬਾਲੇ ਨਹੀਂ ਘਟਾਣੇ, ਕਮਾਈ ਕਰਨੀ ਬਈ ਅਗਲਿਆਂ ਨੇ।
ਬਿਲਕੁਲ, ਹੁਣ ਐਨੇ ਨਹੀਂ ਕਮਾਈ ਆ।
ਇੰਨੇ ਨਹੀਂ ਆ ਹੁਣ, ਇੰਨੇ ਨਹੀਂ, ਇੰਨੇ ਨਹੀਂ ਬਸ।
ਬਿਲਕੁਲ ਬਿਲਕੁਲ। ਆ ਸੰਦੀਪ ਜੀ ਪਹਿਲਣ ਵੱਛੀ ਜੇ ਹੈ,
ਹਾਂਜੀ,
ਚੌਗੀ ਮੂੰਹ ਜਾਂ ਸ਼ੈੱਡ ਚੋਂ ਲਈ ਜੋ ਆਪਾਂ।
ਸ਼ਹਿਰ ਚੋਂ ਲਈ ਆਪਾਂ, ਇਹ ਸਿਰਫ ਕੱਚੀ ਕੱਚੀ ਜੇ ਵੱਛੀ।
ਵੇਖੀ ਚੱਲੋ ਕਰਾਂ ਹੁਣ, ਇਹ ਵੀ ਵੇਖੋ। ਹਾਂ ਹਾਂ, ਆ ਵੇਖੋ, ਠੀਕ ਆ ਕਿ ਤੇ ਮੂੰਹ ਮਾ ਦਿਖਾਓ ਚੰਗੀ
ਲੈ
ਇਹ ਬੰਦਿਆਂ ਨੇ
ਤਰ੍ਹਾਂ।
ਇੱਧਰ ਲੈ, ਫਾਰਮ ਵਾਲੀ
ਬਾਕੀ ਫਾਰਮ ਵਾਲੀ ਵੈੜ,
ਫਾਰਮ ਵਾਲੀ ਆ, ਵੀਹ ਕਿਲੋ
ਵੈੜ।
ਨਸਲ ਵੇਖੋ ਨਸਲ।
ਦੀ ਗਰੰਟੀ ਦਿੱਤੀ ਉਹਨਾਂ ਕਿਹਾ ਪਹਿਲਣ ਵਛੀ ਵੀਹ ਕਿਲੋ ਪਾਊਗੀ।
ਅੱਛਾ, ਵੇਖੋ ਕਰਾਂ ਜੀ।
ਸੰਦੀਪ ਜੀ, ਪਾਉਣਾ ਵੀ ਚਾਹੀਦਾ ਜਿੰਨੀ ਯਾਦ ਬਰੀਡ ਆ।
ਹਾਂ ਚਾਹੀਦਾ ਭਾਜੀ, ਚਾਹੀਦਾ, ਜਾਤ ਹੀ ਬੜੀ ਵੈੜ ਤੇ ਹਨਾ। ਹੂੰ ਹੂੰ
ਬਿਲਕੁਲ ਬਿਲਕੁਲ, ਉੱਥੇ ਤੇ ਖੁੱਲੀ ਜਾਂਦੀ ਆ, ਆਪਾਂ ਹੀ ਆ ਕੇ ਰਸਾ ਪਾਇਆ ਇਹਨੂੰ ਉਥੋਂ।
ਉਧਰ ਪਰ ਖੁੱਲੀ ਆ ਜਾਓ।
ਹਾਂ ਹਾਂ,
ਇਹਨਾਂ ਗਾਈਆਂ ਖੜੋ, ਗਾਈਆਂ ਇੱਥੇ ਵਾਧੂ ਬੰਨੀਆਂ, ਗਾਈਆਂ ਨੇ ਮੁੱਕ ਨਹੀਂ ਦਿੰਦੇ ਇੱਥੇ।
ਗਾਈਆਂ ਵਾਧੂ ਵਾਧੂ ਸੰਦੀਪ ਜੀ ਕੀਤੀਆਂ, ਫਿਰ ਸਾਰੀਆਂ ਵੈਰਾਈਟੀਆਂ ਹੀ ਆ, ਜਿਹੜੀ ਕਿਸੇ ਨੂੰ ਚੰਗੀ ਲੱਗਦੀ ਆ, ਕੋਈ ਜ਼ਿਆਦਾ ਲਾਉਣ ਵਾਲਾ, ਕੋਈ ਘੱਟ ਲਾਉਣ ਵਾਲਾ, ਸਾਰੇ ਵੈਰਾਈਟੀ, ਸਾਰਾ ਮਾਲ ਰੱਖਿਆ ਦੁਕਾਨ 'ਚ।
ਹਾਂ ਬਸ ਬਸ। ਹਾਂਜੀ ਫਿਰ
ਮੁੱਲ ਸੰਦੀਪ ਜੀ ਦਾ ਸਤਵੰਜਾ, ਪਚਵੰਜਾ ਦੀ ਦੇ ਦਾਂਗੇ,
ਇੱਕ ਇੱਕ
ਦੋ ਹਜ਼ਾਰ ਹੋਰ ਛੱਡ ਦਾਂਗੇ ਜੀ,
ਤਰਵੰਜਾ
ਜਾਂ ਪੂਰੇ ਪੰਜਾਹ ਦੀ ਜਾਨ
ਦੇ ਦਾਂਗੇ ਜੀ।
ਦੇ ਦਾਂਗੇ। ਜਾਓ ਸੰਦੀਪ ਜੀ, ਬਿਲਕੁਲ ਜੀ।
ਦੋ, ਜਾਂ ਪੂਰੇ ਪੰਜਾਹ ਦੀ ਜਾਨ ਦੋ। ਲਓ ਰੇਟ ਵੇਖ ਲਓ ਬਾਈ ਹੋਣਾ ਦੇ।
ਇੱਕ ਆ ਜੇ ਦੂਜਣ ਵੱਛੀ ਕ੍ਰੋਸ ਜੇ ਸੰਦੀਪ ਜੀ, ਸਾਹੀਵਾਲ ਨਾਲ ਥੋੜੀ ਜੀ, ਠੀਕ ਆ, ਬਿਲਕੁਲ ਵੱਡੀ ਵੈੜ, ਦੂਜਣ ਵੈੜ ਜੇ, ਠੰਡੀ ਠੁੰਡੀ।
ਹਾਂ, ਵੱਡੀ ਵੈੜ ਨਾਲੇ ਤੇ ਕਾਲੀ ਸ਼ਾਹ।
ਠੰਡੀ ਬਹੁਤ ਜ਼ਿਆਦੀ,
ਹਾਂਜੀ,
ਆ ਵੇਖ ਥਣ ਵੀ ਸੁੰਬਾ ਲਗਾ ਨਾਲੇ
ਇਹ ਨਹੀਂ ਵੀ ਦੋਗਲੀ ਨਰਮ ਆ, ਥਣ ਵੀ ਸੋਹਣਾ।
ਮੈਂ ਨਾ ਕੋਈ ਗੱਲ ਹੀ ਨਹੀਂ ਗਏ
ਤੇ ਚੰਗਾ ਦੁੱਧ ਗੱਬਰ ਹੋਣਾ ਬਾਜੀ ਯਾਰ।
ਦੁੱਧ ਸੰਦੀਪ
ਇਹ ਦੁੱਧ ਸੋਲਾਂ ਸਤਾਰਾਂ ਕਿਲੋ ਪਹਿਲਾਂ ਨੇ ਪਾਇਆ ਵਾ।
ਲਓ ਵੇਖੋ ਕਰਾਂ ਦੀ
ਤੇ ਸੰਦੀਪ ਜੀ ਐਰਕੀ ਵੀ ਜ਼ਿਆਦਾ ਨਹੀਂ ਜੇ ਇੰਨਾ ਅਠਾਰਾਂ ਵੀ ਦੇ ਦੇ ਤੇ ਬਹੁਤ ਵੱਡੀ ਵੱਛੀ ਆ। ਬਾਕੀ ਕੱਦ ਕਾਠ ਵੇ ਤੇ ਕਿੰਨਾ ਆ ਵੇ
ਰਾਜੀ ਬਾਜੀ ਨਾਲੇ ਪੂਰੀ। ਹਾਂ ਚਲੋ ਨਹੀਂ ਠੀਕ ਹੈ ਜੀ।
ਵੇ ਕਈ ਗੱਲੋਂ ਇਹ ਨਹੀਂ ਵੀ ਲਿੱਸੀ ਹੋਊਗੀ।
ਆ ਖਾਓ ਥਣ, ਬਸ ਠੀਕ ਆ।
ਹਾਂ ਹਾਂ,
ਹਾਂਜੀ ਬਾਈ ਜੀ, ਰਾਜਵੀਰ ਜੀ ਫਿਰ।
ਮੁੱਲ ਦੇ ਸੰਦੀਪ ਇਹਦਾ ਤਰੇਹਠ ਹੀ, ਪੂਰੇ ਸੱਠ ਦੀ ਦੇ ਦਾਂਗੇ।
ਹਾਂ, ਇੱਕੋ ਹੀ ਗੱਲ ਸੁਣੀ ਜੀ, ਆਪਾਂ ਨਹੀਂ ਘਟਾਣੇ।
ਪਚਵੰਜਾ ਦੀ ਦੇ ਦਾਂਗੇ ਜੀ।
ਜਾਣ ਦੋ ਪਚਵੰਜਾ ਦੀ, ਜਾਣ ਦੋ ਆਪਾਂ, ਠੀਕ ਆ।
ਬਸ ਠੀਕ ਹੈ ਜੀ ਫਿਰ ਬਸ।
ਤੇ ਹੋਰ ਕਰਨਾ
ਆ ਸੰਦੀਪ ਦੂਜਣ ਝੋਟੀ ਨੂੰ ਤੁਸੀਂ ਜੋ ਕਰ ਲਾ, ਅਸੀਂ ਨਹੀਂ
ਤੂੰ ਹੀ ਕਰਦਾ ਜੋ ਕਰਦਾ ਕਰ ਲੈ, ਕੋਈ ਸਾਨੂੰ ਕੋਈ ਜੋ ਕਰਦਾ ਕਰ ਤੂੰ।
ਨਹੀਂ, ਤੁਸੀਂ ਕਰ ਦੋ ਆਪੇ।
ਤੈਨੂੰ ਕਹਿਣਾ
ਆ
ਨਹੀਂ, ਤੂੰ ਹੀ ਕਰਦਾ ਅੱਜ
ਨਹੀਂ,
ਚਲ ਹਜ਼ਾਰ ਛੱਡ ਦੋ,
ਕਰ ਦਾਂਗੇ।
ਤੁਸੀਂ ਕਰ ਲਾ।
ਹਜ਼ਾਰ ਛੱਡ ਦੋ ਕੋਈ ਨੀ।
ਠੀਕ ਹੈ। ਆ ਹੀ ਦੂਜਣ ਝੋਟੀ ਵੇ ਸੰਦੀਪ, ਪੂਰੀ ਵੱਡੀ ਵੱਡੀ
ਗੱਬਣ।
ਗੱਭਣ ਆ ਜੀ,
ਗੱਬਣ ਗੱਬਣ ਵੇ,
ਲਓ ਜੀ, ਦੂਜਾ ਸੂਆ, ਗੱਬਣ ਝੋਟੀ
ਥੱਲੇ ਸ਼ਹਿਦ ਆਉਂਦਾ ਬਾਈ।
ਸ਼ਾਇਦ ਆਉਂਦਾ ਜੀ।
ਵੇਖੋ ਕਰਾ ਦੀ ਬਾਜੀ, ਚੰਗੀ ਹੈ ਨਾ,
ਮੈਂ ਨਾ ਪੂਰੇ ਵਜਨ ਵੱਟੇ ਵਾਲੀ ਤੇ ਵੱਡੀ ਵੱਡੀ ਬਹੁਤ ਆ।
ਪੂਰਾ ਬਣੂਗੀ, ਖੁੱਲਰੂਗੀ ਪੂਰੀ ਕੇ।
ਬਿਲਕੁਲ ਬਿਲਕੁਲ ਸੰਦੀਪ, ਦੁੱਧ ਜ਼ਿਆਦਾ ਨਹੀਂ ਨਾ, ਚੌਦਾਂ ਪੰਦਰਾਂ ਕਿਲੋ ਝੋਟੀ ਨੂੰ ਦੇਣਾ ਚਾਹੀਦਾ, ਜਿੱਡਾ ਕੱਦ ਕਾਠ ਆ ਤੇ ਜਿੰਨੀ ਰਾਜੀ ਆ।
ਹਾਂ, ਕਰ ਕਰ ਦੋ ਹਨਾ। ਹਾਂ, ਹੂੰ ਹੂੰ ਦਿਖਾਓ, ਵੇਖੋ। ਆਹ ਦੋ ਕਰਾ, ਬਸ ਠੀਕ ਆ।
ਮੁੱਲ ਦਾ ਸੰਦੀਪ ਇਹਦਾ ਭਾਵੇਂ ਜੋ ਮਰਜ਼ੀ ਕਰਾ ਲਾ, ਸਵਾ ਕੋਈ ਮੰਗੇ ਕੋਈ ਡੇਢ ਮੰਗੇ, ਉਹ ਆਪਾਂ ਨੂੰ ਆਪਣੇ ਮਾਲ ਨਾਲ ਸਾਰਿਆਂ ਨੇ ਆਪੋ ਆਪਣੀ ਸਮਝ ਨਾਲ ਵੇਚਣਾ ਹੁੰਦਾ, ਠੀਕ ਨਹੀਂ?
ਹਾਂਜੀ ਬਿਲਕੁਲ ਬਾਈ ਜੀ, ਬਿਲਕੁਲ, ਆਪਾਂ ਨੂੰ ਕੋਈ ਚੱਕਰ ਨਹੀਂ ਆ।
ਮੁੱਲ ਇਹਦਾ ਇੱਕ ਦਾ ਹੀ, ਇਹ ਦਵਾਂਗੇ ਇੱਕ ਸੱਤ ਦੀ।
ਹਾਂ, ਇੱਕ ਸੱਤ ਦੀ
ਆਹ
ਪੂਰੇ ਦੀ ਦੇ ਦਾਂਗੇ ਸੰਦੀਪਾ, ਸਾਰੀਆਂ ਗੱਲਾਂ ਛੋਟ ਕਰਕੇ ਹੀ।
ਨਹੀਂ, ਠੀਕ ਆ, ਜਾਣ ਦੋ।
ਹਾਂ
ਲੱਖ ਦੀ,
ਠੀਕ ਹੈ ਸੰਦੀਪ ਜੀ, ਪੂਰੇ ਲੱਖ
ਹਾਂ
ਲੱਖ ਦੇ ਵਿੱਚ ਛੋਟ ਕਰ
ਦੀ ਝੋਟੀ ਦੇਣੀ।
ਕਰ ਦਾਂਗੇ ਛੋਟ ਜੀ।
ਦੇਣੀ ਇਹਨਾਂ ਨੇ, ਛੋਟ ਲੱਖ ਦੇ ਵਿੱਚ ਹਜ਼ਾਰ ਰੁਪਈਆ
ਹਾਂ ਕਰਦਾ ਕਰਦਾ ਕਰਦਾ
ਹਾਂ
ਪੂਰਾ ਨੜਿਨਵੇਂ ਦੀ।
ਠੀਕ ਹੈ, ਇੱਕ ਨੜਿਨਵੇਂ ਦੀ ਠੀਕ ਹੈ ਜੀ।
ਹਾਂ ਨਹੀਂ ਦੇ ਦਾਂਗੇ ਜੀ।
ਲਓ, ਦੂਜਾ ਸੂਆ ਸੂਈ ਹੈ ਜੀ।
ਆਹ ਸੰਦੀਪ ਦੂਜਣ ਝੋਟੀ ਨਹੀਂ ਨਾ ਗੱਬਣ ਗੱਬਣ
ਅੱਛਾ,
ਗੱਭਣ ਆ ਜੀ,
ਆ ਵੇਖ ਇੱਧਰ ਵੇਖੀ ਹੁਣ ਤੂੰ।
ਗੱਭਣੀ ਆ। ਵਾਹ, ਗੱਭਣੀ ਝੋਟੀ, ਦੂਜਾ ਸੂਆ ਵੇਖੋ, ਸਿੰਘ ਨਿੱਕਾ, ਥੱਲਾ ਵੇਖੋ।
ਵਾਹ, ਇਹ ਸੰਦੀਪ ਝੋਟੀ ਨੇ ਚੌਦਾਂ, ਹੈਂ
ਬਾਈ ਜੀ, ਦੁੱਧ ਕਿੰਨਾ ਕਰੂ?
ਦੁੱਧ ਇਹਦੀ ਵੀ ਚੌਦਾਂ ਕਿਲੋ ਦੀ ਗਰੰਟੀ ਆ ਯਾਰ ਕੀ, ਪੰਦਰਾਂ ਕਿਲੋ ਦੀ ਅਸੀਂ ਵੀ ਦੇ ਦਾਂਗੇ।
ਚੌਦਾਂ ਪਹਿਲਾਂ
ਪੰਦਰਾਂ ਕਿਲੋ ਕੱਟੀ ਕੱਢੂਗੀ ਯਾਰ ਕੀ, ਪੰਦਰਾਂ
ਪੰਦਰਾਂ ਕਿਲੋ
ਬਸ ਬਸ।
ਕਿਲੋ ਚਵਾਊਗੀ ਯਾਰ ਕੀ।
ਤਿੰਨਾਂ ਨੂੰ ਤੇ ਦੀ। ਤੇ ਨਾਲੇ ਵੇਖ ਲਓ ਥਣ, ਵੇਖ ਲਓ, ਚੱਡਾ ਹੀ ਦੁੱਧਾਂ ਨਾਲ ਲੱਗਾ ਕੇ।
ਮੈਂ ਨਾ ਸੰਦੀਪ ਜੀ ਵੇਖ ਕਿੱਡੀ ਵੱਡੀ ਮੋਟੀ ਆ।
ਹਾਂ, ਤੇ ਵੇ ਕੇ ਕੇ ਰੇਟ ਵੇਖੋ ਲਾਸਟ ਵਾਲਾ।
ਹੁਣ ਸੰਦੀਪ ਜੀ ਥੋੜਾ ਜਿਹਾ ਤੈਨੂੰ ਪਤਾ ਬਾਜ਼ਾਰ ਵੀ ਤੇਜ਼ ਹੋ ਗਿਆ ਅੱਗੇ ਨੂੰ।
ਹੋ ਗਿਆ ਜੀ, ਹੋ ਗਿਆ।
ਠੀਕ ਹੈ ਜੀ, ਭਾਅ ਦਾ ਫਰਕ ਪੈ ਗਿਆ, ਉਹ ਮੁੱਲ ਜੋ ਮਰਜ਼ੀ ਕਰਾ ਲਾ, ਇੱਕ ਵੀਹ ਦੀ ਝੋਟੀ ਦੇਣੀ ਆ,
ਭਾਅ ਦਾ ਬਹੁਤ ਫਰਕ ਪੈ ਗਿਆ ਸੰਦੀਪਾ। ਇੱਕ ਪੰਦਰਾਂ ਦੀ ਦੇ ਦਾਂਗੇ ਜੀ, ਛੱਡ ਦਾਂਗੇ ਜੀ।
ਦੋ ਹੀ ਇੱਕ ਤੇਰਾਂ ਦੀ।
ਇੱਕ ਬਾਰਾਂ ਦੀ। ਹਾਂ ਨਾ ਹੀ ਹੋਣੀ ਆ, ਹਾਂ ਨਾ ਹੀ ਹੋਣੀ ਵੀਰ, ਬਿਲਕੁਲ ਹੁਣ ਇਹਨਾਂ ਤੋਂ ਬਿਲਕੁਲ
ਲਓ, ਹਾਂ ਨਾ, ਇੱਕ ਬਾਰਾਂ ਦੀ, ਆਪੇ ਹੀ ਬੋਲ ਪਏ ਉਹ। ਬਸ ਲਾਸਟ
ਲਾਸਟ
ਲਾਸਟ।
ਐਂਡ ਵਾਲਾ ਪੀਸ। ਚਲੋ ਚਲੋ ਮੇਰਾ ਸੱਤ ਪਸ਼ੂ ਆ ਬਾਈਆਂ ਕੋਲ, ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਨੇ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਸੰਦੀਪ ਜੀ, ਗੱਬਣ ਮੈਂ ਜਾਂਦੀ ਆ ਗੱਡੀ ਦੇ ਵਿੱਚ ਤੇ ਪਲੈਨ ਨੁਕਸ ਹੋਵੇ ਉਸੇ ਵੇਲੇ ਵੀਰ ਫੋਨ ਕਰਨ, ਗੱਡੀ ਮੈਂ ਵਾਪਸ ਕਰ ਦੇਣਾ।
ਹਾਂ, ਪਰ ਤੁਹਾਡਾ ਹੱਕ ਬਣਦਾ ਜੀ ਇੱਥੇ ਆਉਣ ਦਾ। ਹਾਂ ਹਾਂਜੀ, ਬਸ ਜੀ, ਬਸ ਬਸ ਬਸ।
ਹਾਂਜੀ
ਕਿਉਂ ਅਸੀਂ ਜਾਣਾ ਵੀ ਦਸ ਪੰਦਰਾਂ ਮਿੰਟ ਹੀ ਸਾਰਾ ਪੂਰੀ ਤਸੱਲੀ ਨਾਲ ਆਓ ਤੁਸੀਂ ਚੈੱਕ।
ਬਿਲਕੁਲ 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 ਤਸੱਲੀ ਕਰੋ ਯਾਰ, ਜਦੋਂ ਸੰਦੀਪ ਜੀ ਰੁਪਈਏ ਦੇਣੇ ਆ ਆਪਾਂ ਲੱਖ ਲੱਖ ਰੁਪਈਆ ਲਾਉਣਾ ਤੇ ਇੱਥੇ ਆਉਂਦੇ ਆਪਾਂ ਨੂੰ
ਹਾਂ ਜੀ, ਹਾਂ
ਇਕਾਨਵੇਂ ਇੱਕ ਸਤਵੰਜਾ
ਕੀ ਆ।
ਹਾਂਜੀ।
ਅਠਾਸੀ ਜ਼ੀਰੋ ਇਕਤਾਲੀ,
ਪਿੰਡ
ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਲਾਗੇ ਆ।
ਕਹਿ ਰਹੇ, ਪਰ ਤੁਸੀਂ ਵੀ ਲਾਈਕ ਕਮੈਂਟ ਸ਼ੇਅਰ ਕਰ ਦਿਓ,
ਬਿਲਕੁਲ ਜੀ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰੋ ਵੀਰ ਨੂੰ।
ਸ਼ੇਅਰ ਵੱਧ ਤੋਂ ਵੱਧ।
ਜਿਹੜਾ ਸੰਦੀਪ ਭਾ ਦੇ ਚੈਨਲ ਦੇ ਥਰੂ ਲਊਗਾ, ਉਹਨੂੰ ਹਜ਼ਾਰ ਰੁਪਈਆ ਛੋਟ ਕਰਾਂਗੇ।
ਲੋ ਵੇ ਲੋ, ਹਰ ਡੰਗਰ।
ਹਾਂ ਡੰਗਰ ਚੋਈ ਜਾਓ ਜਾਓ ਜੀ।
ਸਤਿ ਸ਼੍ਰੀ ਅਕਾਲ।